ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਅੱਜ ਜੀ ਪੰਦਰਾਂ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ, ਤੇ ਸਰਪੰਚ ਡੇਅਰੀ ਫਾਰਮ ਤੋਂ ਵੀਡੀਓ ਫੇਰ ਅਪਲੋਡ ਲੱਗੇ ਕਰਨ ਜੀ। ਤੇ ਵੀਡੀਓ ਬਣਾਉਣ ਲਈ ਸੰਪਰਕ ਕਰ ਸਕਦੇ, ਪਰ ਅਸੀਂ ਅੱਜ ਅੰਮ੍ਰਿਤਸਰ ਨੂੰ ਸਾਹਿਬ ਨੂੰ ਗਏ ਸੀ ਤੇ ਮੌਕਾ ਮਿਲਿਆ ਸੀ ਵੀਰ ਜੀ ਹੁਣਾਂ ਦਾ, ਇੱਧਰ ਨੂੰ ਉਗਰਾਹੀ ਨੂੰ ਗਏ ਸੀ ਆਪਣੀ ਮੱਝਾਂ ਦੀ ਵੀਡੀਓ ਬਣਾਉਣ ਦਾ। ਤੇ ਵੀਰ ਜੀ ਹੁਣਾਂ ਨੇ ਚੰਗੇ ਰਿਕਾਰਡ ਵਾਲੀਆਂ, ਚੰਗੇ ਸੀਮਨ ਦੀਆਂ ਮੱਝਾਂ ਲਿਆਂਦੀਆਂ, ਜਿਨ੍ਹਾਂ ਕੋਲ ਦੁੱਧ ਚੰਗਾ ਹਾਜ਼ਰ ਤਿਆਰ ਹੈਗਾ। ਤੇ ਵੀਰ ਜੀ ਨਾਲ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ ਤੇ ਨਾਲ ਐਡਰੈਸ ਲੈ ਕੇ ਦਿੰਦੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਤੇ ਪਹਿਲਾਂ ਵੀਰ ਜੀ ਆਪਣਾ ਐਡਰੈਸ ਦੱਸੋ ਜੀ, ਕਿਹੜਾ ਜੀ?
ਐਡਰੈਸ ਹੈ ਜੀ, ਵੈਸੇ ਤਾਂ ਮੈਂ ਚੌਂਕ ਬਾਬਾ ਮਜੀਠਾ ਰੋਡ ਹੈ ਨਾ, ਪੰਡੋਰੀ ਆਪਣੀ ਡੇਅਰੀ ਹੈ ਜੀ, ਪੰਡੋਰੀ ਦੇ ਮਗਰਲੇ ਬੰਨੇ। ਹਾਂਜੀ, ਸੂਏ ਦੇ।
ਪੰਡੋਰੀ ਵੜੈਚ ਪੈਂਦੀ ਆ ਜੀ। ਅਸੀਂ ਜੀ ਅੰਮ੍ਰਿਤਸਰ ਸਾਹਿਬ ਤੋਂ ਪਹਿਲਾਂ ਆਉਂਦੇ ਆ, ਜਿਹੜਾ ਮਜੀਠਾ ਵਾਇਆ ਆਵਾਂਗੇ ਜੀ ਪੰਡੋਰੀ ਵੜੈਚ, ਤੇ ਡਰੇਨ ਦੇ ਉੱਪਰ ਵੀਰ ਜੀ ਨਾਲ ਡੇਅਰੀ ਬਣਾਈ ਆ।
ਹਾਂਜੀ, ਪੰਪ ਦੇ ਲਾਗੋਂ ਮੁੜਨਾ ਹੀ ਸਿੱਧਾ ਹੀ ਪਛਾਣ।
ਪੰਪ ਦੇ ਲਾਗੋਂ ਜਗ੍ਹਾ ਦੱਸਦੇ ਜੇ ਮੁੜਨ ਦੀ ਕੋਈ। ਤੇ ਆਪਣਾ ਕਨੈਕਟ ਨੰਬਰ ਦੱਸਿਓ, ਫੋਨ ਨੰਬਰ।
ਅਠਾਨਵੇਂ ਇੱਕ ਸੌ ਇਕਵੰਜਾ ਜ਼ੀਰੋ ਇੱਕੀ ਅਠਾਰਾਂ ਜੀ,
ਅਠਾਨਵੇਂ ਇੱਕ ਸੌ ਇਕਵੰਜਾ ਜ਼ੀਰੋ ਇੱਕੀ ਅਠਾਰਾਂ, ਦੇ ਉੱਤੇ ਵੀ ਸਕਰੀਨ ਤੇ ਨੰਬਰ ਵੀ ਚੱਲੇਗਾ ਤੇ ਵੀਰ ਜੀ ਨਾਲ ਕਨੈਕਟ ਕਰ ਸਕਦੇ।
ਜ਼ੀਰੋ ਇੱਕੀ ਅਠਾਰਾਂ।
ਇੱਥੇ ਆਓ, ਦੋ ਟਾਈਮ ਤਸੱਲੀ ਕਰਕੇ ਹਰ ਚੀਜ਼ ਦੀ ਤੁਸੀਂ ਜਾਂਚ ਕਰਕੇ ਵੀਰ ਜੀ ਮੱਝਾਂ ਖੜੋ। ਤੇ ਚੰਗੇ ਚੰਗੇ ਰਿਕਾਰਡ ਵਾਲੀਆਂ ਚੰਗੀਆਂ ਮੱਝਾਂ ਵੀਰ ਜੀ ਨਾਲ ਮੌਕਾ ਦਿੱਤਾ, ਚਲੋ ਵੀਡੀਓ ਬਣਾਉਂਦਾ, ਕਹਿੰਦੇ ਅੱਜ ਬਣਾ ਦਿਓ, ਅਸੀਂ ਆਏ ਚਲੋ ਬਣਾ ਦਿੰਦੇ ਆ। ਹਾਂਜੀ ਵੀਰ ਜੀ, ਕਿਹੜੀ ਮੱਝ ਤੋਂ ਡਿਟੇਲ, ਮਤਲਬ ਉਹ ਝੋਟੀ ਦਾ ਜੋ ਪਹਿਲਾਂ।
ਉਹਦਾ ਸੋਲਾਂ ਲੀਟਰ ਦੁੱਧ ਹੈ ਜੀ, ਦੋ ਟਾਈਮ ਚੋ ਕੇ ਲਾਓ।
ਇਹ ਸੂਆ ਕਿੰਨਾ ਜੀ ਵੀਰ ਜੀ ਉਹ?
ਦੂਜਾ ਸੂਆ ਜੀ। ਹਾਂਜੀ,
ਲਓ ਜੀ, ਦੂਜਾ ਸੂਆ, ਤੇ ਕੱਦ ਜਿਹੜਾ ਵਾ ਵਧੀਆ ਕੱਦ ਦੀ, ਵਧੀਆ ਚੜਾਈ ਵਾਲੀ ਝੋਟੀ ਦੇ ਅਡਰ ਅਡਰ ਬਹੁਤ ਜ਼ਿਆਦਾ ਚੰਗਾ ਕੱਟੀ ਲੱਗਾ ਤੇ ਥਣ ਲੇਵਾ ਵੀ ਬਹੁਤ ਜ਼ਿਆਦਾ ਸੋਹਣਾ ਲੱਗਾ, ਫਾੜੀ ਵਾਲਾ ਅਡਰ ਲੱਗਾ, ਐ ਨਾਗਰਗੀ ਕਾਲੀ ਆ, ਬਿਲਕੁਲ ਵੱਡੀ ਵੱਡੀ ਫੁੱਲ ਆ, ਚੌੜੀ ਚੌੜੀ ਬਹੁਤ ਹੀ ਜ਼ਿਆਦਾ, ਤੇ ਸਿੰਗ ਬਿਲਕੁਲ ਰਿੰਗ ਲੱਗਾ ਝੋਟੀ ਨੂੰ। ਤੇ ਵੀ ਜੀ ਜਿਹੜਾ ਸਹੀ ਦੁੱਧ ਆ ਇਹਦੇ ਕੋਲ ਚੋਣ ਵਾਲਾ ਕਿੰਨਾ ਜੀ?
ਪੰਦਰਾਂ ਸੋਲਾਂ ਕਿਲੋ ਠੰਡਾ ਜੀ, ਲੀਟਰ ਦਾ ਮਿਣ ਕੇ ਚਾਰ ਡੰਗ ਹੁੰਦੇ।
ਇਹ ਪੰਦਰਾਂ ਸੋਲਾਂ ਕਿਲੋ ਦੇ ਇਕੱਤੀ ਕਿਲੋ ਬਣ ਜਾਣਾ। ਸਹੀ ਕਿੰਨਾ ਦੁੱਧ, ਪੰਦਰਾਂ ਵਾ ਜਾਂ ਸੋਲਾਂ ਵਾ?
ਅੱਠ ਟਾਈਮ ਅੱਠ ਅੱਠ ਕਿਲੋ ਇੱਕ ਟਾਈਮ ਦਾ ਹੀ ਲਾ ਲਓ, ਸੱਤ ਲਾ ਲਓ ਤੁਸੀਂ।
ਲਓ ਜੀ, ਬਾਈ ਨਹੀਂ ਅੱਠ ਕਿਲੋ ਕਹਿੰਦੇ ਤੇ ਸੱਤ ਕਿਲੋ ਡੰਗ ਦਾ ਦੁੱਧ ਮੰਨ ਕੇ ਚੱਲਿਓ, ਕਹਿੰਦੇ ਦੋ ਟਾਈਮ ਹਾਜ਼ਰ ਚਵਾ ਦਾਂਗੇ, ਪੰਦਰਾਂ ਕਿਲੋ ਦੁੱਧ ਬਿਲਕੁਲ ਰੈਡੀ ਆ ਮੇਰੇ ਕੋਲ ਝੋਟੀ ਉਹ। ਤੇ ਬਾਈ ਜਿਹੜੀ ਅੱਖਾਂ ਤੇ ਝੋਟੀ ਦੀਆਂ ਵੇਖੋ ਦੋਵੇਂ ਬਿੱਲੀਆਂ, ਮੱਥਾ ਬਿਲਕੁਲ ਕਾਲਾ ਨਾ?
ਮੱਥਾ ਬਿਲਕੁਲ ਕਾਲਾ ਜੀ, ਇਹਦੇ ਅੱਖਾਂ ਕੁਦਰਤੀ ਬਿੱਲੀਆਂ ਜੀ।
ਅੱਛਾ, ਕੁਦਰਤੀ ਬਿੱਲੀਆਂ, ਕੋਈ ਮੱਥੇ ਵਿੱਚ ਰੰਗ ਸ਼ੰਗ ਨਹੀਂ ਲਾਇਆ ਕੁਛ ਆਪਾਂ।
ਨਾ ਜੀ ਨਾ, ਕੋਈ ਗੱਲ ਨਹੀਂ ਜੀ, ਵੇਖੋ
ਲਓ ਇਹ ਚੀਜ਼ ਦੀ ਵੇਖੋ ਅਸੀਂ ਵੀ ਜਾਂਚ ਕੀਤੀ ਆਉਂਦਿਆਂ ਤੇ ਤੁਸੀਂ ਵੀ ਆਣ ਕੇ ਕਰ ਸਕਦੇ, ਕੋਈ ਬਿਲਕੁਲ ਜੈਡ ਬਲੈਕ ਹੈ ਝੋਟੀ, ਅੱਖਾਂ ਬਿੱਲੀਆਂ, ਰਿੰਗ ਸਿੰਗ।
ਪੂਰੀ ਜੱਤ ਵਾਲੀ ਜੀ।
ਖੋਲੋ ਖੋਲੋ ਚਾਚਾ ਜੀ ਝੋਟੀ ਨੂੰ,
ਲਓ ਜੀ,
ਕਰਾਓ ਇਹਨੂੰ ਦਰਸ਼ਨ ਲੰਮੀ ਝੋਟੀ ਦੇ ਆ, ਕਰੋ ਚੈੱਕ ਜਾਂ ਝੋਟੀ ਜੀ, ਸੇ ਫੇਸ ਕੁਆਲਿਟੀ ਕਰੋ ਝੋਟੀ ਦੀ ਚੈੱਕ ਜੀ, ਤੇ ਅਡਰ ਦੀ ਚੈੱਕ ਕਰ ਲਓ ਝੋਟੀ ਦਾ, ਫਾੜੀ ਵਾਲਾ ਅਡਰ ਲੱਗਾ ਝੋਟੀ ਨੂੰ।
ਆ
ਲਿਆਓ ਚ ਲਿਆਓ। ਤੇ ਇਹਦੀ ਗਾੜ ਗਾੜ ਕਿੰਨੀ ਕੁ ਝੋਟੀ ਜੀ?
ਗਾੜ ਤਿੰਨ ਕਿਲੋ ਜੀ।
ਲਓ ਜੀ, ਗਾੜ ਵੀ ਤਿੰਨ ਕਿਲੋ ਦੱਸਦੇ ਆ ਜੀ, ਤੇ ਅਡਰ ਅਡਰ ਬਹੁਤ ਜ਼ਿਆਦਾ ਚੰਗਾ ਝੋਟੀ ਦਾ, ਕਰੋ ਚੈੱਕ। ਥਣ ਵੀ ਨੋਕ ਵਾਲਾ ਲੱਗਾ, ਫਾੜੀ ਵਾਲਾ ਬੱਚਾ ਇਹਦਾ ਮਰ ਚੁੱਕਾ ਤੇ ਬੂਸ਼ੀ ਦੇ ਕਹਿੰਦੇ ਮਿਲਦੀ ਆ, ਮਾਰ ਕੇ ਵਿਖਾ ਲਿਓ ਧਾਰਾਂ, ਇਦਾਂ ਮਿਲ ਪੈਂਦੀ ਝੋਟੀ ਜੀ।
ਹਾਂਜੀ, ਇਦਾਂ ਹੀ ਇਦਾਂ ਹੀ ਉਨੀ ਸਸਤੀ ਦੇ ਦਾਂਗੇ। ਲੈ ਲੈ ਨੀ।
ਲਓ ਜੀ, ਉਦਾਂ ਹੀ ਬਹਿ ਗਏ ਜੇ ਥੱਲੇ, ਧਾਰ ਤੇ ਮਿਲ ਪੈਂਦੀ। ਲਓ ਜੀ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖੜੇ ਕਰਕੇ ਚਾਹੇ ਧਾਰ ਮਾਰ ਦੋ, ਕਿਸੇ ਵੀਰ ਭਰਾ ਆਉਣ ਨਾਲ ਇਦਾਂ ਮੰਗਾ ਲੈਂਦੇ ਆ, ਪਤਾ ਲੱਗ ਜਾਂਦਾ ਚਵਾਈ ਦਾ ਅਗਲਿਆਂ ਵੀਰਾਂ ਭਰਾਵਾਂ ਨੂੰ। ਚਵਾਂ ਥਣਾਂ 'ਚ ਧਾਰਾਂ ਮਾਰ ਦੋ ਇੱਕ। ਲਓ ਝੋਟੀ ਦੇ ਕਰੋ ਦਰਸ਼ਨ ਜੀ।
ਠੀਕ ਹੈ ਜੀ,
ਤੇ ਪੰਦਰਾਂ ਕਿਲੋ ਦੁੱਧ ਝੋਟੀ ਕੋ ਚੋਣ ਵਾਲਾ ਆ, ਚੋਣ ਪਸਮਾ ਦੀ ਕਹਿੰਦੇ ਵੀਰ ਜੀ ਇੱਕ ਨੰਬਰ ਆ, ਭੂਰ ਛੱਟਾ ਨਹੀਂ ਇਹਦੀ ਝੋਟੀ ਦਾ ਕੋਈ। ਠੀਕ ਹੈ ਜੀ, ਓਕੇ ਓਕੇ ਜੀ। ਆ ਕਰਾ ਦਈਏ ਵੀਰਾਂ ਨੂੰ ਦਰਸ਼ਨ ਥਣ ਬਹਾਨੇ ਦੇ ਕਰੀ ਕਰਾ ਦੇ। ਬਹੁਤ ਜ਼ਿਆਦਾ ਠੰਡੀ ਸੀਲ
ਬਹੁਤ ਠੰਡੀ ਹੈ ਜੀ। ਹਾਂਜੀ,
ਤੇ ਨਾੜਾਂ ਵਾਲਾ ਆਰਡਰ ਜੇ ਝੋਟੀ ਦਾ, ਨੋਕ ਵਾਲਾ ਥਣ ਲੱਗਾ ਤੇ ਕੱਲਾ ਕੱਲਾ ਅੰਚਲ ਲੱਗਾ ਕੱਟੀ ਨੂੰ।
ਲਿਆ ਚਲੋ ਪਿੱਛੇ।
ਆ ਕਰੋ ਚੈੱਕ ਜਰਾ। ਅਜੇ ਟਾਈਮ ਵੀ ਕੁਛ ਨਹੀਂ ਆਇਆ, ਅਜੇ ਟਾਈਮ ਵੀ ਮਹਾਂ ਬਾਰਾਂ ਕੁ ਵਜੇ ਦਾ ਹੋਇਆ।
ਹਾਂਜੀ,
ਸਿਰ ਜੀ ਜੀ ਆਪਣੀ ਕਿੰਨੇ ਕੁ ਵਜੇ ਦੀ ਚਵਾਈ ਹੈ ਝੋਟੀ ਜੀ? ਇੱਥੇ ਆ ਜਾਓ।
ਸਵੇਰੇ ਆਪਾਂ ਜੀ ਚੁਆਈ ਹੈਗੀ ਜੀ ਪੰਜ ਵਜੇ ਦੀ ਆਪਣੀ। ਹਾਂਜੀ
ਤੇ ਉਹ ਡੇਅਰੀਆਂ ਵਾਲੇ ਤਕਰੀਬਨ ਚਾਰ ਵਜੇ ਡਿਆ ਹੀ ਪੈਂਦੇ ਸਾਰੇ, ਸਾਢੇ ਚਾਰ ਪੰਜ ਵਜੇ ਦੇ ਵਿੱਚ ਚੋਣ ਵਿੱਚ।
ਹਾਂਜੀ,
ਤੇ ਚਲੋ ਪੰਜ ਵਜੇ ਚਵਾਈ ਆਓ, ਦੋ ਟਾਈਮ ਤਸੱਲੀ ਕਰਕੇ। ਇਹਦਾ ਵਿੱਚ ਚਾਹੇ ਮੁੱਲ ਕੀ ਕਰਨਾ, ਬਿਲਕੁਲ ਜਾਇਜ਼ ਜਿਹਾ ਮੁੱਲ ਕਰੋ ਜਿਹੜਾ ਦੇਣ ਲੈਣ ਵਾਲਾ ਬੱਚਾ ਬੱਚਾ ਮਰਿਆ।
ਮੁੱਲ ਜੀ ਇੱਕ ਚਾਲੀ ਕਰਦੇ, ਪੈਂਤੀ ਦੇ ਦਾਂਗੇ ਜੀ,
ਹੋਰ ਮਾਨਤਾਨ ਕਰ ਦੋਗੇ?
ਤੀਹ ਦੀ ਦੇ ਦਾਂਗੇ ਜੀ, ਕੋਈ ਖੁੱਲ੍ਹਾ ਕੰਮ ਹੈ, ਕੋਈ ਗੱਲ ਨਹੀਂ।
ਲਓ ਜੀ, ਕਹਿੰਦੇ ਤੀਹ ਦੀ ਦੇ ਦਾਂਗੇ ਝੋਟੀ ਮਾਨਤਾਨ, ਹੋਰ ਕਰ ਦੋ ਮੰਨ ਜਾ ਕੇ ਜਾ। ਵੈਸੇ ਪਤਾ ਕਿ ਉਹ ਕਰੋ ਜਿਹੜਾ ਬਸ ਤੁਹਾਨੂੰ ਅਕਾਊਂਟ 'ਚ ਰੁਪਈਏ ਪਾ ਦੇਣ ਵੀਰ ਭਰਾ, ਤੇ ਦੁੱਧ ਐ ਚੋਣ ਵਾਲਾ ਸੋਲਾਂ ਕਿਲੋ ਵੀਰ ਹੋਣੀ ਹਾਜ਼ਰ ਕਹਿੰਦੇ ਆ।
ਹੋਰ ਫਿਰ ਮਾਣ ਹੀ ਜੇ ਘਰ ਜਾ ਕੇ ਚੋ ਚੋ ਕੇ ਜਿਵੇਂ ਮਰਜ਼ੀ ਤਸੱਲੀ ਕਰਕੇ ਦੇ ਦਿਓ ਜੀ, ਕੋਈ ਗੱਲ ਨਹੀਂ।
ਚਲੋ ਦੋ ਹਜ਼ਾਰ ਮੇਰਾ ਕਰ ਦੋ,
ਝੋਟੀ ਬੜੀ ਚੰਗੀ, ਬਸ ਇੰਨੇ ਹੀ ਲੈਣੇ ਆ ਜੀ। ਹਾਂਜੀ,
ਚਲੋ ਦੋ ਹਜ਼ਾਰ ਮੇਰਾ ਕਰ ਦੋ ਮਾਨਤਾਨ ਆਏਗਾ।
ਚਲੋ ਕੋਈ ਗੱਲ ਨਹੀਂ, ਕਰ ਦਾਂਗੇ ਜੀ,
ਲਓ ਵੀ ਜੀ, ਇੱਕ ਲੱਖ ਅਠਾਈ ਹਜ਼ਾਰ ਰੁਪਈਆ ਮੁੱਲ ਜੇ ਝੋਟੀ ਦਾ। ਡੰਗੋ ਡੰਗ ਚੋ ਕੇ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ। ਇਹ ਮੈਂ ਹਰ ਵਾਰ ਕਹਿੰਦਾ ਨਾ ਵੀ ਜੀ ਇੱਕ ਡੰਗ ਮੈਂ ਇਹਨੂੰ ਖਾਲੀ ਕਰ ਲਿਆ ਕਰੋ ਸ਼ਾਮਾਂ ਨੂੰ, ਸਵੇਰੇ ਹੀ ਮੱਝ ਨੂੰ ਚੋਲੋ, ਮੱਝ ਦੱਸ ਦੂਗੀ ਵੀ ਮੇਰੇ ਪੱਲੇ ਕੀ ਹੈਗਾ ਤੇ ਕੀ ਨਹੀਂ ਹੈਗਾ।
ਜਿੰਨੇ ਡੰਗ ਮਰਜ਼ੀ ਚੋਵੋ ਜੀ, ਕੋਈ ਗੱਲ ਨਹੀਂ।
ਅੱਠ ਕਿਲੋ ਵੀਰ ਜੀ ਕਹਿੰਦੇ ਡੰਗ ਦਾ ਦੁੱਧ ਆਰਾਮ ਨਾਲ ਚਵਾ ਦੂਗੀ। ਤੇ ਤਾਜੀ ਸੂਈ, ਸੂਈ ਨੂੰ ਕਿੰਨੇ ਦਿਨ ਹੋ ਗਏ ਸੀ ਉਦਾਂ ਜੀ?
ਸੂਈ ਨੂੰ ਚਾਰ ਦਿਨ ਹੋ ਗਏ ਜੀ।
ਸੂਈ ਬਿਲਕੁਲ ਤਾਜੀ ਆ, ਬਿਲਕੁਲ ਬੱਚਾ ਬਿਲਕੁਲ ਤਾਜ਼ਾ ਮਰਿਆ ਠੰਡ ਲੱਗ ਕੇ, ਤੇ ਚੰਗੇ ਰਿਕਾਰਡ ਵਾਲੀ ਚੰਗੇ ਇਲਾਕੇ ਦੀ ਬੂਸ਼ੀ ਵਿਖਾਲ ਦਿਓ ਮਾੜੀ ਜੀ।
ਦਿਖਾਵਾਂ ਜੀ? ਲਓ ਜੀ।
ਆਹ ਇਹਦੀ ਬੂਸ਼ੀ ਜੀ। ਤੇ ਵੀਰ ਜੀ ਨੇ ਕਹਿੰਦੇ ਜਿਹਦਾ ਪ੍ਰੂਫ ਵੀ ਦੇ ਦਾਂਗੇ ਜੇ ਕਿਸੇ ਨੇ ਲੈਣਾ, ਬੱਚੇ ਦੀ ਆਪਣੇ ਕੋਲ ਵੀਡੀਓ ਵੀ ਹੈਗੀ ਆ ਬਣੇ ਦੀ।
ਹਾਂਜੀ ਬਿਲਕੁਲ, ਇਹ ਹਰਿਆਣੇ ਤੋਂ ਜੀ।
ਤੇ ਵੀਰ ਜੀ ਇਲਾਕੇ ਕਿਹੜੇ 'ਚ ਲਿਆਂਦੀ ਹੈ ਝੋਟੀ ਹੈ ਜੀ? ਜੀ ਉਹ ਹਰਿਆਣੇ 'ਚ ਲਿਆਂਦੀ ਹੈ ਜੀ। ਆਹ ਦੂਜੀ ਝੋਟੀ ਦੀ ਕਰਾਓ ਦਰਸ਼ਨ। ਜੇ ਦੂਜੀ ਝੋਟੀ ਦੀ ਗੱਲ ਕਰ ਲਈਏ ਤੇ ਬਾਹਲੇ ਵੱਡੇ ਕੱਦ ਕਾਠ ਦੇ ਵੱਡੇ ਢਾਂਚੇ ਦੀ ਆ, ਜਿਹਨੂੰ ਐਂਡ ਕਹਿ ਦਈਏ ਨਾ, ਐਂਡਲਾ ਐਂਡ ਹੀ ਆ ਕੱਦ ਕੱਦ ਦੀ ਤੇ ਗੱਲ ਕਰ ਲਈਏ ਤਾਂ। ਇਹ ਵੀ ਸੂਈ ਆ ਜੀ,
ਹਾਂਜੀ, ਇਹ ਵੀ ਤਾਜ਼ੀ ਸੂਈ ਹੈ ਜੀ।
ਤਾਜੀ ਸੂਈ ਸਵਾਈ ਆ। ਇਹਦੇ ਦੁੱਧ ਕਿੰਨਾ ਸਹੀ ਪਹਿਲਾਂ ਦੱਸੋ।
ਦੁੱਧ ਤਾਂ ਤਾਜ਼ੀ ਸੂਈ ਹੈ ਜੀ, ਇਸ ਲਈ ਦੁੱਧ ਹੋਣਾ ਚੌਦਾਂ ਪੰਦਰਾਂ ਕਿਲੋ। ਹਾਂਜੀ, ਆਪਾਂ ਉਹਨਾਂ ਦੇ ਜਿੰਨਾ ਕੁ ਹੈਗਾ ਜੀ ਦੱਸਦੇ ਆ,
ਨਹੀਂ ਦੱਸੋ, ਇੱਕੋ ਗੱਲ ਦੱਸਣਾ ਵੀ ਪੰਦਰਾਂ ਵਾ ਚੌਦਾਂ ਪੰਦਰਾਂ ਦੇ ਫਿਰ ਬਣ ਜਾਂਦਾ ਉਨੱਤੀ ਬਣ ਜਾਣਾ ਨਾ। ਵੱਡੀ ਵੱਡੀ ਫੁੱਲ ਆ ਜੀ, ਵੱਡੀ ਵੱਡੀ ਕੱਦ ਵਾਲੋਂ ਤਾਂ ਛੱਡ ਹੀ ਲੇਖੇ ਦਓ ਜੀ।
ਪੰਦਰਾਂ ਕਿਲੋ ਦੁੱਧ ਵੀਹ ਕਿਲੋ ਕਰੂਗੀ ਜੀ। ਹਾਂਜੀ,
ਇਸ ਵੇਲੇ ਪੰਦਰਾਂ ਕਿਲੋ ਹਾਜ਼ਰ ਆ ਜੀ।
ਹਾਂ, ਦੁੱਧ ਦਸ ਕਿਲੋ ਟਾਈਮ ਦਾ ਕਰੂਗੀ ਜੀ। ਹਾਂਜੀ ਹਾਂਜੀ, ਹਾਜ਼ਰ ਕਰੂਗੀ ਦੋ।
ਇਹਨੂੰ ਤੋਰੋ ਲੰਮੀ ਤਰੋ ਜਰਾ। ਲਓ ਜੀ, ਕੱਦ ਕਾਠ ਬਾਹਲਾ ਵੱਡਾ, ਸਿੰਗ ਰਿੰਗ।
ਹਾਂਜੀ
ਕੱਦ ਕਾਠ ਦੀ ਤੇ ਤੁਹਾਨੂੰ ਵੇਖਣ ਦੀ ਲੋੜ ਨਹੀਂ, ਜਿਹੜਾ ਕੱਦ ਵੱਡਾ ਉਹ ਆਪਾਂ ਵੱਡਾ ਹੀ ਕਵਾਂਗੇ। ਤੇ ਜੇ ਲੇਵੇ ਦੀ ਗੱਲ ਕਰ ਲਈਏ ਤੇ ਕਰਮਾਂ ਵਾਲੀ ਨੂੰ ਲੇਵਾ ਵੀ ਬਾਹਲਾ ਭੈੜਾ ਲੱਗਾ ਤੇ ਬਾਹਲੇ ਜਗਾੜ ਜਗਾੜ ਦੀ ਲੱਗੀ ਆ, ਕੋਈ ਵਪਾਰੀਆਂ ਵਾਲੀ ਮੱਝ ਨਹੀਂ ਕੋਈ ਹੈਗੀ ਜੀ ਇਹ।
ਮਤਲਬ ਡੇਅਰੀ ਦੇ ਵਿੱਚ ਮੱਝ ਆ, ਬਾਹਲੇ ਵੱਡੇ ਕੱਦ ਕਾਠ, ਵੱਡੇ ਢਾਂਚੇ ਦੀ, ਜੈਡ ਬਲੈਕ ਕਾਲੀ। ਲਿਆਓ ਇਹਨੂੰ, ਲਿਆਓ ਇਹਨੂੰ, ਲਿਆਓ। ਬਹੁਤ ਜ਼ਿਆਦਾ ਨਸਲ ਵਾਲੀ ਮੱਝ ਆ ਜੀ। ਤੇ ਉਮੀਦ ਤੇ ਸਾਨੂੰ ਵੀ ਜਾਪਦੀ ਵੀ ਜਿੱਦਾਂ ਮੈਂ ਦੁੱਧ ਜਿਹੜੀ ਆ ਸੋਲਾਂ ਸਤਾਰਾਂ ਕਿਲੋ ਭਰਾ ਦੂੰ, ਕਿਉਂਕਿ ਅੱਗੇ ਮੌਸਮ ਹੀ ਵਧੀਆ ਆ ਰਿਹਾ। ਦੇਣੀ ਵੇਖੋ, ਸਿੰਗ ਵੇਖੋ ਬਿਲਕੁਲ ਤੇ ਫੁੱਲ ਹੈਡ ਦੀ ਆ, ਹੈਡ ਤੋਂ ਨਾ ਤੁਸੀਂ ਕਰਿਓ ਜੀ।
ਪਿਓਰ ਨਸਲ ਹੈ ਜੀ ਪੋਲਾ। ਆਹ ਵੇਖੋ ਆ ਜੀ,
ਤੋੜ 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 ਦੋ, ਤੋੜ ਦੋ, ਤੋੜ ਦੋ।
ਬਹੁਤ ਠੰਡੀ ਭਲੀ ਲੋਕ ਹੈ ਜੀ। ਹਾਂਜੀ
ਵੀਰਾਂ ਨੂੰ ਅਡਰ ਅਡਰ ਵਿਖਾ ਲਈਏ ਝੋਟੀ ਦਾ। ਤੋਰੋ ਤੋਰੋ।
ਆ ਜੀ
ਤੇ ਚਵਾਈ ਚਵਾਈ ਫੋਕੀ ਜਾ।
ਚਵਾਈ ਬਹੁਤ ਸਾਫ ਦੀ ਗੋਲ।
ਤੋਰੋ ਤੋਰੋ। ਲੋ ਜੀ, ਅਡਰ ਕਰੋ ਚੈੱਕ ਜਰਾ, ਬਹੁਤ ਜ਼ਿਆਦਾ ਚੰਗੇ ਅਡਰ ਦੀ ਆ ਜੀ, ਚੰਗੀ ਨਸਲ ਦੀ ਆ, ਪੇੜ ਪੁੱਠੇ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਇਹ ਵੀ ਇਹਦਾ ਬੱਚਾ ਹੈਗਾ ਜੀ,
ਇਹਦਾ ਬੱਚਾ ਇਹ ਸੀਲ ਬੜੀ, ਭਾਵੇਂ ਇਦਾਂ ਬਹਿ ਜਾਓ, ਕੋਈ ਗੱਲ ਨਹੀਂ। ਹਾਂ ਉਹ ਇਹਦਾ ਪਰਸੋਂ ਠੰਡ ਜਾਈਆਂ ਜੀ, ਨਾਲ ਹੀ ਬ੍ਰੇਕ ਵੱਜੀ ਤਾਂ ਉਹ ਗਿਆ ਜੀ, ਚਾਰ ਤਿੰਨ ਦਿਨ ਹੋ ਗਏ।
ਇਹਦਾ ਬੱਚਾ ਮਰ ਗਿਆ ਜੀ। ਅੱਛਾ ਜੀ, ਤੇ ਇਦਾਂ ਮਿਲ ਪੈਂਦੀ ਝੋਟੀ।
ਕੋਈ ਗੱਲ ਹੀ ਨਹੀਂ, ਬੱਚਾ ਲੈ ਆਉਂਦੇ ਗਾੜੀ, ਨਹੀਂ ਤਾਂ ਇਦਾਂ ਹੀ ਚੋਦਦੇ ਆ। ਹਾ ਲੋ ਲੈ ਨਹੀਂ ਇਹਨੂੰ
ਲੋ ਚੰਗੇ ਰਿਕਾਰਡ ਵਾਲੀਆਂ, ਚੰਗੀ ਨਸਲ ਵਾਲੀਆਂ, ਬਰੀਡ ਵਾਲੀਆਂ ਝੋਟੀਆਂ, ਦੁੱਧ ਵਾਲੀਆਂ ਝੋਟੀਆਂ। ਚਲੋ ਬੱਚੇ ਤਾਂ ਆਮ ਹੀ ਮਰੀ ਜਾਂਦੇ ਘਰਾਂ ਦੇ ਵਿੱਚ, ਕਿਉਂਕਿ ਅੱਗਾ ਥੋੜ੍ਹੀ ਸਰਦੀ ਸਰਦੀ ਵੀ ਜ਼ਿਆਦਾ ਪਈ ਆ।
ਉਹ ਬੱਚੇ ਅੱਧਾ ਲੈ ਫੜ ਕੇ ਪੁੱਛੀ ਭਾਈ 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 ਛਾਂ ਬਣਾ ਕੇ
ਤੇ ਝੋਟੀ ਜਿਹੜੀ ਕੱਦ ਕਾਠ ਦੀ ਜੇ ਗੱਲ ਕਰ ਲਈਏ ਤੇ ਜੇ ਇਹਦੀ ਲੰਬਾਈ ਦੀ ਗੱਲ ਕਰ ਲਈਏ, ਉਹ ਝੋਟੀ ਦਾ ਕੋਈ ਲੇਖਾ ਹੀ ਨਹੀਂ ਹੈਗਾ ਜੀ। ਜੇ ਇਹਦੀ ਹਾਈਟ ਦੀ ਗੱਲ ਕਰ ਲਈਏ, ਉੱਤੋਂ ਪਿੜ ਪੁੱਠਾ ਵੇਖੋ ਕੱਟੀ ਦਾ, ਤੇ ਇਹਨੂੰ ਹਿੱਕੇ ਮੜੀ ਇਹਨੂੰ। ਤੇ ਜੇ ਇਹਦੇ ਅੰਚਲਾਂ ਦੀ ਗੱਲ ਕਰ ਲਈਏ, ਥਣ ਦੇ ਬਾਈ ਬਹੁਤ ਜ਼ਿਆਦਾ ਚੰਗਾ ਲੱਗਾ, ਤੇ ਲੇਵਾ ਲੇਵਾ ਤੇ ਬਾਹਲਾ ਭੈੜਾ ਲੱਗਾ ਝੋਟੀ, ਤੇ ਠੰਡੀ ਸੀਲ ਵੀ ਫੁੱਲ ਜੇ। ਲਿਆਓ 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 ਲਿਆਓ। ਲੇਵਾ ਲੇਵੇ ਦੀ ਤਾਂ ਬਾਹਲੀ ਭੈੜੀ ਆ ਲੇਵੇ ਦੀ ਤਾਂ। ਪੂਰ ਛੱਟਾ ਸ਼ਰਲਾ ਤਾਂ ਨਹੀਂ ਹੈਗਾ ਕੋਈ,
ਬਿਲਕੁਲ ਸਾਫ ਸੁਥਰੀ ਹੈ ਜੀ, ਕੋਈ ਗੱਲ ਹੀ ਨਹੀਂ।
ਥਾਣ ਘੱਟ ਵੱਧ, ਕਿਉਂਕਿ ਕੋਈ ਆਪਣੇ ਵੀਰ ਭਰਾ ਆਪਣੇ ਚੈਨਲ ਇਹੋ ਜਿਹੇ ਬੰਦੇ ਜੁੜੇ ਆ ਵੀ ਕਿਸੇ ਵੀਰ ਭਰਾ ਨਾ ਆਣ ਕੇ ਧਾਰ ਵੀ ਨਹੀਂ ਮਾਰ ਕੇ ਖੜਦੇ, ਫਿਰ ਆਪਾਂ ਨੂੰ ਬਾਅਦ ਚ ਲਾਹਮੇ ਵਾਲਾ ਕੋਈ ਕੰਮ ਨਾ ਕੋਈ ਹੋ ਜਾਏ ਕਿਤੇ। ਉਹ ਤੁਸੀਂ ਦੱਸ ਸਕਦੇ ਚੀਜ਼ ਪਹਿਲਾਂ ਵੀ ਇਹ ਥਣ ਘੱਟ ਵੱਧ ਜਾਂ ਕੋਈ ਚੀਜ਼।
ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਇਹਦਾ ਰੇਟ ਕੀ ਕਰਦੇ ਆ, ਸਹੀ ਜਿਹਾ ਰੇਟ?
ਇਹਦਾ ਇੱਕ ਲੱਖ ਸੱਠ ਹਜ਼ਾਰ ਦੀ ਹੈ ਜੀ,
ਇੱਥੇ ਆਓ, ਦੇਣ ਲੈਣ ਵਾਲਾ ਰੇਟ ਜਿਹੜਾ ਦੱਸੋ ਨਾ ਪਹਿਲਾਂ, ਦੇਣ ਲੈਣ ਵਾਲੀਆਂ ਗੱਲਾਂ ਕਰੋ, ਬੱਚੇ ਮਰੇ ਮਰੇ ਦੀਆਂ ਦੱਸੋ ਵੀ ਜਿਹੜੀਆਂ ਰੇਟ ਆਏ ਆ।
ਡੇਢ ਦੀ ਦੇ ਦਾਂਗੇ, ਡੇਢ ਦੀ ਦੇ ਦਿਆਂਗੇ ਜੀ, ਡੇਢ ਦੀ।
ਹੋਰ ਮਾਨ ਸਨਮਾਨ ਕਰੋ ਜਰਾ ਜੀ,
ਹੋਰ ਕਰ ਦਾਂਗੇ ਪੰਜ ਹਜ਼ਾਰ,
ਚਲੋ ਦੋ ਹਜ਼ਾਰ ਹੋਰ ਕਰ ਦਿਓ।
ਕੋਈ ਗੱਲ ਨਹੀਂ।
ਲਓ ਜੀ, ਇੱਕ ਲੱਖ ਤਰਤਾਲੀ ਹਜ਼ਾਰ ਦੀ ਝੋਟੀ ਹੋ ਜੂਗੀ। ਮਾਨ ਸਨਮਾਨ ਹੋਰ ਕਰ ਦੇਣਗੇ ਤੁਹਾਡਾ ਮੌਕੇ ਦਾ ਦਾ। ਬੰਦੇ ਦਿਲ ਦੇ ਰਾਜੇ ਨੇ, ਮਾਨ ਸਨਮਾਨ ਫੁੱਲ ਕਰ ਦੇਣਗੇ। ਆਓ ਦੋ ਟਾਈਮ ਤਿੰਨ ਡੰਗ ਤਸੱਲੀ ਕਰਕੇ ਖੜੋ। ਦੁੱਧ ਜਿੰਨਾ ਕਹਿੰਦੇ ਆ ਨਾ ਓਨਾ ਹੀ ਦੁੱਧ ਹੋਊਗਾ ਜੀ, ਇੱਕ ਡੰਗ ਨਹੀਂ, ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਬੇਸ਼ੱਕ ਖੜੋ। ਆਓ ਯਾਰ ਤੀਜੇ ਨੰਬਰ ਵਾਲੀ ਝੋਟੀ ਦੇ। ਇਹ ਮੈਂ ਆਪਣੇ ਇਲਾਕੇ ਦੀ ਮੇਰੇ ਹਿਸਾਬ ਨਾਲ ਜੀ, ਤੇ ਉਧਰੋਂ ਆਈ ਜੀ।
ਇਹ ਆਪਣੇ ਇਧਰੋਂ ਆਈ ਹੈ ਜੀ,
ਇਹ ਲੋਕਲ ਆ ਜੀ, ਮੈਂ ਆਪਣੇ ਇਲਾਕੇ ਦੀ। ਉਹ ਦੋਵੇਂ ਮਈਆਂ ਹਰਿਆਣੇ ਦੀਆਂ ਜੇ, ਇਹ ਲੋਕਲ ਏਰੀਏ ਦੀ ਮੱਝ ਜੀ, ਆਪਣੇ ਏਰੀਏ ਦੀ। ਖੁੱਲ ਜਾ ਇਹਨੂੰ ਮੱਝ ਨੂੰ।
ਲਓ ਜੀ,
ਸੂਆ ਵਾਲਾ ਤੀਜਾ ਮੰਨ ਕੇ ਲੈ ਲੇ ਕੋਈ। ਸਿਰਫ ਸਿੰਗ ਹੀ ਥੋੜ੍ਹੇ ਜਿਹੇ ਗੈਰ ਆ, ਬਾਕੀ ਇਹਦਾ ਢਾਂਚਾ ਸਰੀਰ। ਚਲੋ ਤੁਰੋ ਤੁਰੋ। ਸਿੰਗ ਗੈਰ ਆ ਥੋੜ੍ਹੇ ਜਿਹੇ, ਢਾਂਚਾ ਲੇਵਾ ਥਣ ਹਰ ਚੀਜ਼ ਤੇ ਪੱਖੋਂ ਬਹੁਤ ਜ਼ਿਆਦਾ ਚੰਗੀ ਹੈ। ਤੇ ਅਡਰ ਅਡਰ ਇਹਨੂੰ ਵੀ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਚੰਗਾ ਲੱਗਾ। ਤੇ ਕੱਦ ਕਾਠ ਦੀ ਜੇ ਗੱਲ ਕਰ ਲਈਏ ਤੇ ਇਹਨੂੰ ਫੁੱਲ ਹਾਈਟ ਲੱਗੀ ਹੈ, ਫੁੱਲ ਕੱਦ ਕਾਠ ਦੀ ਮੱਝ ਹੈ, ਵੱਡੇ ਢਾਂਚੇ ਦੀ, ਵੱਡੀ ਐ, ਜੈਡ ਬਲੈਕ ਵੀ ਕਾਲੀ ਐ, ਨਾਗ ਲੱਗੀ ਐ। ਇਹਦੇ ਕੋਲ ਦੁੱਧ ਕਿੰਨਾ ਚੋਣ ਵਾਲਾ ਸਹੀ ਜੀ?
ਆਹ ਬੱਚਾ ਜੀ। ਦੁੱਧ ਦੇਖੋ ਜਨਾ ਇੱਕ ਕਿਲੋ ਖੰਡ ਦਾ ਫਰਕ ਆ, ਪਤਾ ਕੀ ਆ ਜੀ।
ਆ ਕਰੋ ਚੈੱਕ ਇਹਦੇ ਵੀ ਅੰਚਲ ਅੰਚਲ ਨੂੰ ਬਹੁਤ ਬਹੁਤ ਜ਼ਿਆਦਾ ਚੰਗੇ ਲੱਗੇ, ਲੇਵੇ ਵੀ ਖੁੱਲੇ ਦੀ, ਡੇਅਰੀ ਦੇ ਪਾਉਣ ਦੇ ਪੱਖ 'ਚ ਬਹੁਤ ਜ਼ਿਆਦਾ ਚੰਗੀ ਮੈਂ ਵਾਂ, ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ।
ਥਾਣ ਬੜੇ ਸਾਫ਼ ਹੈ ਜੀ, ਧਾਰ ਬੜੀ ਵਧੀਆ।
ਇਹਦਾ ਬੱਚਾ ਜੇ ਕਰ ਲਓ ਚੈੱਕ, ਪੰਦਰਾਂ ਦਿਨਾਂ ਦਾ ਬੱਚਾ ਲਾ ਲਓ ਤੁਸੀਂ, ਬਹੁਤ ਜ਼ਿਆਦਾ ਚੰਗੀ ਆ। ਕੱਟੀ ਕੱਟਾ ਮਗਰੇ ਦੇ?
ਕੱਟੀ ਹੈ ਜੀ।
ਕੱਟੀ ਹੈ ਮਗਰੇ ਦੇ, ਕੱਟੀ ਦੁੱਧ ਖੁੱਲਾ ਛੱਡਿਆ ਜਾਪਦਾ ਨਾ।
ਹਾਂਜੀ,
ਤੇ ਅੰਚਲ ਅੰਚਲ ਕਰ ਲਓ ਚੈੱਕ ਇਹਦੇ, ਬਹੁਤ ਜ਼ਿਆਦਾ ਉਹਨਾਂ ਹੀ ਲੇਵਾ ਨਾੜਾਂ ਵਾਲਾ ਆਰਡਰ ਜਿਹਾ, ਲੇਵਾ ਉਹਨਾਂ ਹੀ ਮੂਹਰੇ ਆ ਤੇ ਉਹਨਾਂ ਹੀ ਲੇਵਾ ਪਿੱਛੇ ਆ।
ਕੱਟੀ
ਸਿੰਗ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ।
ਕੱਟੀ ਵੇਖ ਨੀਲੀ ਰਾਵੀ ਐਨ।
ਕੱਟੀ ਵਿਖਾਉਂਦੇ ਆ ਜੀ ਤੁਹਾਡੀ ਸਾਰੀ ਚਿਕਦਾ ਲੇਵਾ ਵੇਖੋ, ਕਰੋ ਕੱਟੀ ਦੇ ਦਰਸ਼ਨ। ਲੇਵੇ ਲੇਵੇ ਦੀ ਬਹੁਤ ਜ਼ਿਆਦਾ ਖੁੱਲੀ ਆ ਤੇ ਵੱਡੇ ਢਾਂਚੇ ਦੀ, ਬਹੁਤ ਜ਼ਿਆਦਾ ਚੰਗੀ ਏ।
ਹੁਣ ਹੁਣ ਮਾਰਿਓ, ਹੁਣ ਲੈਣਾ।
ਕੱਟੀ ਮਗਰ ਨੀਲੀ ਰਾਵੀ ਦੀ ਆ। ਤੇ ਇਹਦਾ ਮੁੱਲ ਕਿੰਨਾ ਕਰਦੇ ਜੇ?
ਇਹਦਾ ਮੁੱਲ ਡੇਢ ਲੱਖ ਰੁਪਈਆ ਜੀ।
ਕੱਟੀ ਬਹੁਤ ਜ਼ਿਆਦਾ ਚੰਗੀ ਆ ਜੀ। ਮੁੱਲ ਕਰੋ ਜਾਇਜ਼ ਜਾਇਜ਼, ਜਿਹੜੇ ਦੇਣ ਲੈਣ ਵਾਲੇ ਮੁੱਲ, ਉਹ ਨਾ ਕਰੋ ਜਿਹੜੇ ਡਰਾਉਣ ਵਾਲੇ ਤੁਸੀਂ ਬਿਲਕੁਲ।
ਇਹ ਪੰਤਾਲੀ ਦੇ ਦਾਂਗੇ ਜੀ। ਬਹੁਤ ਸਾਫ ਸੁਥਰੀ ਹੈ ਜੀ।
ਹੋਰ ਕਰੋ ਮਾਨ ਸਮਾਨ ਇਹਦਾ।
ਇਹ ਸਾਰੀਆਂ ਮਈਆਂ ਨੂੰ ਵਧੀਆ ਮੱਝ ਹੈ ਜੀ।
ਨਹੀਂ ਕਿੰਨੇ ਦੀ ਹੋ ਜਾਏਗੀ ਮੱਝ?
ਉਹ ਜਿੰਨੇ ਦੀ ਤੁਸੀਂ ਲਓਗੇ ਦੇ ਦਾਂਗੇ ਜੀ। ਹਾਂ, ਨਹੀਂ ਚਲੋ ਚਾਲੀ ਦੇ ਦਾਂਗੇ ਜੀ।
ਪੈਂਤੀ ਦੇ ਦੋਗੇ ਮੱਝ? ਚਲੋ ਜੀ ਪੈਂਤੀ ਦੀ ਹੋ ਗਈ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਕਰਦੇ, ਮਾਨ ਸਮਾਨ ਹੋਰ ਕਰ ਦੇਂਗੇ। ਦੁੱਧ ਇਹਦੇ ਥੱਲੇ ਵੀਰ ਜੀ ਨੇ ਕਿੰਨਾ ਦੱਸਿਆ ਦੁੱਧ ਜੀ?
ਦੁੱਧ ਪੰਦਰਾਂ ਕਿਲੋ ਘੱਟ ਕੇ ਥੱਲੇ ਨਹੀਂ ਹੈਗਾ ਜੀ। ਹਾਂਜੀ
ਪੰਦਰਾਂ ਪੰਦਰਾਂ ਕਿਲੋ ਤਿੰਨਾਂ ਥੱਲੇ ਆਰਾਮ ਨਾਲ।
ਹੂੰ
ਲਓ ਜੀ, ਕਿਸੇ ਵੀਰ ਨੇ ਤਿੰਨੇ ਨੇ ਵੀ ਲੈਣੀਆਂ ਉਹਨਾਂ ਆਣ ਕੇ ਤਸੱਲੀ ਕਰੇ, ਚੈੱਕ ਕਰੇ, ਇੱਥੇ ਦੋ ਟਾਈਮ ਤਿੰਨ ਟਾਈਮ ਰਹਿਣ ਸਹਿਣ ਦੀ ਸੁਵਿਧਾ ਵੀਰ ਹੁਣੀ ਦੇਣਗੇ ਪੂਰੀ। ਚਲੋ ਤੇ ਮਈਆਂ ਬਹੁਤ ਜ਼ਿਆਦਾ ਚੰਗੇ ਤੇ ਵੱਡੇ ਕੱਦ ਕਾਠ ਦੇ ਵੱਡੇ ਢਾਂਚੇ ਦੀਆਂ, ਕਰ ਲਓ ਚੈੱਕ।
ਹਾਂਜੀ,
ਆ ਨੀਲੀ ਰਾਵੀ ਦੀ ਮਗਰ ਕੱਟੀ ਆ ਪਿਓਰ, ਤੇ ਮਈਆਂ ਬਹੁਤ ਜ਼ਿਆਦਾ ਚੰਗੀਆਂ ਜੀ, ਦੁੱਧ ਵਾਲੀਆਂ ਮੱਝਾਂ ਜੀ। ਆਹ ਇਹਦੇ ਲੇਖਾ ਕੋਈ ਨਹੀਂ ਮੈਂ ਦਾ ਜੀ, ਬਾਹਲੀ ਵੱਡੀ ਵੱਡੀ ਆ, ਬਹੁਤ ਜ਼ਿਆਦਾ ਚੰਗੀ ਆ ਬੱਚੇ ਲੈਣ ਲਈ, ਬਰੀਡ ਵਾਲੀ ਮੈਂ ਵਾ ਜੀ। ਬੇਲ ਬੇਲ ਬਹੁਤ ਜ਼ਿਆਦਾ ਚੰਗੀ, ਆਰਡਰ ਆਰਡਰ ਬਹੁਤ ਜ਼ਿਆਦਾ ਚੰਗਾ, ਠੰਡੀਆਂ ਸੀਲ ਮੱਝਾਂ ਜੀ। ਉਹ ਵੀ ਝੋਟੀ ਬਹੁਤ ਜ਼ਿਆਦਾ ਚੰਗੀ ਆ,
ਥੱਲੇ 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 ਥੱਲੇ।
ਕਰੋ ਚੈੱਕ। ਆਹ ਦੋ ਦੋ ਫੁੱਟ ਲੇਵਾ ਪਿੱਛੇ ਬਾਹਰ ਹੀ ਲਈ ਫਿਰਦੀ ਵੇਖੋ, ਬਹੁਤ ਚੰਗੇ ਇਲਾਕੇ ਦੀ ਚੰਗੇ ਰਿਕਾਰਡ ਵਾਲੀ ਝੋਟੀ ਹੈ ਜੀ। ਕਰੋ ਚੈੱਕ ਇਹਦੇ।
ਅੱਖ ਵੇਖੋ ਕਿੰਨੀ ਮੋਟੀ।
ਤੇ ਕੀ ਕਹਿਣਾ ਵੀ ਆਪਣਾ ਐਡਰੈਸ ਦੱਸੋ ਫੇਰ ਤੇ ਨੰਬਰ ਦੱਸੋ ਆਪਣਾ ਜੀ। ਆਓ ਜੀ ਇੱਥੇ ਕਰੋ ਮੈਂ ਚੱਕ ਕੇ।
ਅੱਠ ਆਪਣਾ ਐਡਰੈਸ ਹੈ ਜੀ ਚੌਂਕ ਬਾਈਪਾਸ ਮਜੀਠਾ ਰੋਡ ਅੰਮ੍ਰਿਤਸਰ, ਪੰਡੋਰੀ ਵੜੈਚ, ਮਗਰਲੇ ਬੰਨੇ ਡੇਅਰੀ ਹੈ ਜੀ ਅਮਰੀਕ ਸਿੰਘ, ਅਠਾਨਵੇਂ ਇੱਕ ਸੌ ਇਕਵੰਜਾ ਜ਼ੀਰੋ ਇੱਕੀ ਅਠਾਰਾਂ।
ਹਾਂਜੀ ਅਮਰੀਕ ਵੀਰ ਜੀ, ਜਦੋਂ ਮੈਂ ਐਡਰੈਸ ਦਿੰਦਾ ਵੀ ਅੰਮ੍ਰਿਤਸਰ ਤੋਂ ਜਦੋਂ ਮਜੀਠਾ ਵਾਇਆ ਆਉਣਾ ਨਾ, ਪੰਡੋਰੀ ਵੜੈਚ ਆਉਂਦੀ, ਉਹਦੇ ਲਾਗੇ ਨਾ ਇੱਕ ਪੈਟਰੋਲ ਪੰਪ ਆਉਂਦਾ ਐਚ ਐਚ ਪੀ ਦਾ ਪਹਿਲਾ ਪੰਪ, ਉਹਦੇ ਸਾਹਮਣੇ ਹੀ ਸੜਕ ਮੁੜਦੀ ਆ ਤੇ ਕੋਈ ਵੀ ਪੁੱਛ ਸਕਦਾ ਅਮਰੀਕ ਸਿੰਘ ਦੀ ਡੇਅਰੀ ਤੇ ਜਾਣਾ।
ਪਹਿਲਾ ਹੈ
ਤੇ ਨੰਬਰ ਆ ਦੱਸਤਾ ਤੁਹਾਨੂੰ ਅਠਾਨਵੇਂ ਇੱਕ ਇਕਵੰਜਾ
ਜ਼ੀਰੋ ਇੱਕੀ ਅਠਾਰਾਂ।
ਜ਼ੀਰੋ ਇੱਕੀ ਅਠਾਰਾਂ। ਆਓ ਇੱਥੇ ਵਿਜ਼ਿਟ ਕਰੋ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਕਰੋ। ਅੰਮ੍ਰਿਤਸਰ ਵਾਲੇ ਵੀਰਾਂ ਭਰਾਂ ਲਈ ਬਹੁਤ ਵਧੀਆ ਮੌਕਾ, ਕੋਈ ਲਾਗੇ ਆ, ਦੋ ਟਾਈਮ ਤਿੰਨ ਡੰਗ ਤਸੱਲੀ ਕਰ ਸਕਦੇ ਆ। ਚੰਗੇ ਰਿਕਾਰਡ ਵਾਲੀਆਂ ਚੰਗੀਆਂ ਸੀਮਨ ਦੀਆਂ ਮੱਝਾਂ ਵੇਖੋ, ਨਸਲ ਵਾਲੀਆਂ ਤੇ ਵੱਡੀਆਂ ਫੁੱਲ ਜੀ। ਸਤਿ ਸ਼੍ਰੀ ਅਕਾਲ ਜੀ।
ਆਓ ਓਏ, ਉਹ ਮੱਛੀ ਫੜ ਕੇ ਲਈ ਡੱਬੇ।
ਸਤਿ ਸ਼੍ਰੀ ਅਕਾਲ ਜੀ।